ਮਨ ਜਿੱਤਣਾ ਚਾਹੀਦਾ, ਮਨ ਜਿੱਤਣਾ ਚਾਹੀਦਾ, ਮਨ ਜਿੱਤਣਾ ਚਾਹੀਦਾ। ਤੇ ਮੈਂ ਹੁਣ ਸਟੇਜ ਤੇ ਪਤਾ ਕੀ ਕਹਿਣਾ ਜਦੋਂ ਸਮਾਪਤੀ ਹੋਣੀ ਹੈ? ਵੀ ਸਾਧ ਸੰਗਤ ਜੀ, ਅਰਦਾਸ ਹੋਣੀ ਹੈ, ਫਿਰ ਹੁਕਮਨਾਮਾ ਹੋਣਾ ਹੈ, ਫਿਰ ਆਪ ਜੀ ਨੇ ਪ੍ਰਸ਼ਾਦ ਲੈਣਾ ਹੈ, ਫਿਰ ਲੰਗਰ ਵਿੱਚ ਬੈਠ ਪ੍ਰਸ਼ਾਦਾ ਛਕਣਾ ਹੈ, ਫਿਰ ਬਾਹਰਲੇ ਪਾਸੇ ਤੁਹਾਨੂੰ ਸੇਵਾਦਾਰ ਬਿਠਾਉਣਗੇ, ਬੈਠ ਜਾਇਓ, ਜਿਵੇਂ ਜਿਵੇਂ ਵਾਰੀ ਆਵੇ ਆਰਾਮ ਨਾਲ ਮਿਲਣਾ ਹੈ। ਤੇ ਜਿੰਨੇ ਆ ਕਹਿੰਦੇ ਸੀ ਮਨ, ਬੀਬੀਆਂ ਜਿਹੜੀਆਂ ਐ ਗਾਉਂਦੀਆਂ ਸੀ ਜਿੱਤੇ, ਉਹ ਵੇਖਿਓ ਫਿਰ ਜਦੋਂ ਪ੍ਰਸ਼ਾਦ ਵਰਤੇਗਾ, ਜਿੱਤ ਲਿਆ ਮਨ, ਉੱਥੇ ਲੰਗਰ 'ਚ ਵੇਖ ਲਿਓ, ਫਿਰ ਮਿਲਣ ਵੇਲੇ ਉਦੋਂ ਵੱਧ ਵੇਖ ਲਿਓ, ਜਿੱਤ ਲਿਆ ਮਨ। ਇੱਕ ਹੁੰਦਾ ਹੈ ਆਪਣੇ ਆਪ ਨੂੰ ਡਿਸਪਲਿਨ 'ਚ ਰੱਖਣਾ, ਤੇ ਸਾਡੀ ਇਹ ਪ੍ਰੋਬਲਮ ਹੈ, ਸਾਡੀ ਇਹ ਆਦਤ ਹੈ, ਸਾਡੀ ਜਿਹੜੇ ਇੰਡੀਅਨ ਮੈਂਟੈਲਿਟੀ ਹੈ, ਸਾਡੀ ਪੰਜਾਬੀਆਂ ਦੀ, ਇੰਡੀਅਨ ਸਾਡੀ ਖਾਸ ਕਰਕੇ, ਕਿ ਸਾਡੇ 'ਚ ਇਹ ਕਾਹਲ ਹੈ ਜਿਹੜੀ ਆਪਣੇ ਆਪ ਬਾਰੇ ਸੋਚਣਾ, ਦੂਜਾ ਤੋਂ ਧੱਕਾ ਵੱਜ ਜੂ, ਦੂਜਾ ਡਿੱਗ ਜੂ, ਇਹ ਤੇ ਸੋਚਣਾ ਹੀ ਨਹੀਂ। ਤੇ ਪੁੱਛਣਾ ਪਤਾ ਕੀ ਹੈ, ਰੱਬ ਕਿਵੇਂ ਮਿਲਦਾ ਬਾਬਾ ਜੀ, ਭਾਈ ਸਾਹਿਬ ਰੱਬ ਦੱਸੋ, ਪੰਥ ਦੀ ਮਰਿਆਦਾ ਕਿਹੜੀ ਹੈ? ਮੈਂ ਕਹਿੰਦਾ ਤੇਰੀ ਆਪਣੀ ਮਰਿਆਦਾ ਦੱਸ ਕਿਹੜੀ ਹੈ, ਉੱਠਣ ਦਾ, ਬਹਿਣ ਦਾ, ਤੇਰੀ ਆਪਣੀ ਕੋਈ ਮਰਿਆਦਾ ਬਣਾਈ ਹੋਈ ਹੈ ਤੇਰੇ ਆਪਣੇ ਆਪ ਲਈ? ਆਪਣੇ ਸਰੀਰ ਲਈ ਕੋਈ ਮਰਿਆਦਾ ਬਣਾਈ ਹੈ, ਕੋਈ ਲਿਮਟ ਬਣਾਈ ਹੈ? ਆਪਣੇ ਦਿਮਾਗ ਲਈ ਕੋਈ ਲਿਮਟ ਬਣਾਈ ਹੈ? ਪੁੱਛਦਾ ਵੱਡੀਆਂ ਵੱਡੀਆਂ ਗੱਲਾਂ, ਪਤਾ ਕੱਖ ਦਾ ਨਹੀਂ। ਆਪਣੀ ਮਰਿਆਦਾ ਕਦੋਂ ਬਣਾਉਣੀ ਹੈ? ਵੀਰੋ ਸੁਣਿਓ ਗੱਲ ਮੇਰੀ ਧਿਆਨ ਨਾਲ, ਆਹ ਗੱਲਾਂ ਜ਼ਰੂਰੀ ਨੇ, ਬਾਕੀ ਗੱਲਾਂ ਬਾਅਦ ਚ ਕਰ ਲਾਂਗੇ ਰੱਬ ਨੂੰ ਮਿਲਣ ਵਾਲੀਆਂ, ਪਹਿਲਾਂ ਆਪਣੇ ਆਪ ਨੂੰ ਤੇ ਮਿਲ ਲਈਏ, ਆਪਣੇ ਆਪ ਨੂੰ ਤੇ ਵੇਖ ਲਈਏ, ਰੱਬ ਫੇਰ ਵੇਖ ਲਾਂਗੇ। ਕਹਿੰਦੇ ਧਰਮ ਰਾਜਾ ਹੈਗਾ ਕਿ ਨਹੀਂ ਹੈਗਾ, ਜਦੋਂ ਮਰਾਂਗੇ ਵੇਖ ਲਾਂਗੇ ਵੀ ਹੈਗਾ ਕਿ ਨਹੀਂ ਹੈਗਾ, ਹੋਏਗਾ ਤਾਂ ਗੱਲ ਕਰ ਲਾਂਗੇ, ਨਹੀਂ ਹੋਏਗਾ ਤੇ ਨਾ ਸਹੀ, ਮਰਾਂਗੇ ਜਦੋਂ ਫਿਰ ਵੇਖੀ ਜਾਊ। ਪੁੱਛ ਲਏਗਾ ਵੀ ਤੁਸੀਂ ਫਰਜ਼ ਨਿਭਾਏ, ਜ਼ਿੰਮੇਵਾਰੀਆਂ ਨਿਭਾਈਆਂ, ਦੱਸ ਦਾਂਗੇ ਵੀ ਸਾਰੇ ਕੰਮ ਠੀਕ ਕੀਤੇ ਸੀ, ਸਾਡਾ ਕੀ ਵਿਗਾੜੂ। ਇਦਾਂ ਹੀ ਕਿਹਾ ਨਾ ਕਬੀਰ, ਜਹ ਕਰ ਸਾਧਨਾ, ਕਬੀਰ ਸਾਹਿਬ ਜੀ ਦਾ ਬਚਨ ਹੈ, ਨਾ ਹਉ ਨਾ ਤੂੰ ਨਹਿ ਛੁਟਹਿ ਨਿਕਟ ਨਾ ਜਾਈਓ ਦੂਤ, ਜੈ ਸਾਧੂ ਗੋਬਿੰਦ ਭਜਨ, ਇਹ ਪੰਕਤੀ ਹੈ। ਕਹਿੰਦੇ ਜੇ ਸਹੀ ਰਾਹ ਤੇ ਚੱਲਦੇ ਆ, ਕੁਦਰਤ ਦੇ ਨਿਯਮਾਂ ਨੂੰ ਫੋਲੋ ਕਰਦੇ ਆ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਕਹਿੰਦੇ ਸਾਨੂੰ ਤਾਂ ਐਂ ਲੱਗਦਾ ਵੀ ਧਰਮ ਰਾਜਾ ਨੇ ਨੇੜੇ ਵੀ ਨਹੀਂ ਆਉਣਾ, ਨਾ ਉਹਦੇ ਦੂਤ ਨੇੜੇ ਆਉਣ, ਜਦੋਂ ਗਲਤ ਕੰਮ ਕੀਤਾ ਹੀ ਕੋਈ ਨਹੀਂ ਜ਼ਿੰਦਗੀ 'ਚ, ਮਾੜਾ ਕੰਮ ਕੀਤਾ ਹੀ ਕੋਈ ਨਹੀਂ। ਪੁਲਿਸ ਤੋਂ ਉਹ ਡਰੇ ਜਿਹਦੀ ਜੇਬ ਦੇ ਵਿੱਚ ਚਿੱਟਾ ਪਾਇਆ ਹੋਇਆ। ਕਿਉਂ ਬਈ? ਜਿਹਨੇ ਭੱਠੀ ਲਾਈ ਹੋਈ ਆ ਉਹ ਡਰੇ, ਸਾਨੂੰ ਕਾਹਦਾ ਡਰ ਹੈ? ਜਮਾਂ ਤੋਂ ਡਰਦੇ ਰਹਿਣ ਜਿਹੜੇ ਡਰਦੇ ਨੇ, ਪਾਪ ਡਰਦੇ ਨੇ ਯਾਰ ਲੋਕਾਂ ਦੇ, ਟੈਨਸ਼ਨ ਹੈ, ਸਟ੍ਰੈਸ ਹੈ। ਬੰਦਾ ਸਹੀ ਹੈ ਉਹਨੂੰ ਕਾਹਦਾ ਡਰ ਹੈ, ਕਿਹੜਾ ਧਰਮਰਾਜ ਕੀ ਹੋਊਗਾ। ਹੁਣ ਜਿਹੜਾ ਕੰਮ ਕਰਨ ਵਾਲਾ ਉਹ ਕਾਹਤੋਂ ਨਹੀਂ ਕਰਦੇ? ਮੇਰੀ ਗੱਲ ਸੁਣਿਓ, ਬਾਹਰਲੇ ਦੇਸ਼ਾਂ ਵਿੱਚ ਜਾਈਦਾ ਹੈ, ਮੈਨੂੰ 15-16 ਸਾਲ ਹੋ ਗਏ ਜਹਾਜ਼ 'ਚ ਬੈਠੇ ਹੋਈਦਾ। ਕਈ ਵਾਰੀ ਨਾ ਜਹਾਜ਼ ਲੰਬਾ, 150 ਸਵਾਰੀ ਇਕੱਠੀ ਬੈਠੀ ਹੁੰਦੀ ਹੈ, 150 ਬੰਦਾ ਇਦਾਂ ਬੈਠਾ ਹੈ, ਤਿੰਨ ਬੰਦੇ ਇੱਧਰ, ਤਿੰਨ ਇੱਧਰ, ਤਿੰਨ ਇੱਧਰ, ਤਿੰਨ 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 ਸੀਟਾਂ। ਆਪਾਂ ਜਹਾਜ਼ 'ਚ ਬੈਠੇ, ਪਿੱਛੇ ਬੈਠੇ ਆ। ਉਹ ਕਹਿੰਦੇ ਨੇ ਲਓ ਜੀ ਜਹਾਜ਼ ਖੜ ਗਿਆ, ਪਹਿਲੇ ਤਿੰਨ ਉੱਠੇ ਤੇ ਇਧਰਲੇ ਤਿੰਨ ਉੱਠੇ, 6 ਉੱਠੇ। ਉਹ ਗਲੀ ਜੀ ਦੇ ਵਿੱਚ 6 ਜਣੇ ਗਏ, ਆਪਣਾ ਆਪਣਾ ਸਮਾਨ ਕੱਢਿਆ, ਨਿਕਲੇ। ਫਿਰ ਦੂਜੇ ਤਿੰਨ ਉੱਠੇ, ਫਿਰ ਇਧਰਲੇ ਤਿੰਨ ਉੱਠੇ, ਫਿਰ ਆਹ ਤਿੰਨ ਉੱਠੇ, ਫਿਰ ਆਹ ਤਿੰਨ ਉੱਠੇ, ਫਿਰ ਆਹ ਤਿੰਨ ਉੱਠੇ, ਫਿਰ ਆਹ ਤਿੰਨ ਉੱਠੇ। ਗਲੀ ਛੋਟੀ ਹੈ, ਰਾਹ ਛੋਟਾ ਹੈ, ਘਮਸਾਨ ਪੈਂਦਾ ਹੀ ਨਹੀਂ, ਰੌਲਾ ਪੈਂਦਾ ਹੀ ਨਹੀਂ, ਖਲਾਰਾ ਪੈਂਦਾ ਹੀ ਨਹੀਂ। ਇਹ ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਵਿੱਚ ਜਦੋਂ ਜਹਾਜ਼ ਖੜਦਾ, ਇਧਰਲੇ ਤਿੰਨ ਉੱਠ ਪਏ, ਫਿਰ ਇਧਰਲੇ ਤਿੰਨ ਉੱਠ ਪਏ, ਉਹਨਾਂ ਨੇ ਆਪਣਾ ਸਮਾਨ ਚੱਕਿਆ, ਫਿਰ ਦੂਜੇ ਤਿੰਨ ਉੱਠੇ, ਉਹਨਾਂ ਨੇ ਆਪਣਾ ਸਮਾਨ ਚੱਕਿਆ, ਫਿਰ ਤੀਜੇ ਤਿੰਨ ਉੱਠੇ, ਉਹਨਾਂ ਨੇ ਚੱਕਿਆ। ਜਦੋਂ ਸਾਡੇ ਵਾਲਾ ਜਹਾਜ਼ ਖੜਦਾ ਚੰਡੀਗੜ੍ਹ ਆ ਕੇ, ਸਾਡੇ 150 ਦਾ 150 ਹੀ ਖੜਾ ਹੋ ਜਾਂਦਾ, 150 ਖੜਾ ਹੋ ਜਾਂਦਾ। ਵਿਚਾਲੇ ਜਿਹੜੀ ਲਾਈਨ ਹੈ ਉਹਦੇ 'ਚ 50 ਬੰਦਿਆਂ ਦੇ ਖੜਨ ਨੂੰ ਥਾਂ ਹੈ, ਖੜਾ ਹੋ ਜਾਂਦਾ 150। ਫਿਰ ਵੀ ਯਾਰ ਜਿਹੜੇ ਬੰਦਾ ਉਹ ਪਿੱਛੇ ਉਹਦੀ ਵਾਰੀ ਤੇ ਲੇਟ ਹੀ ਆਉਣੀ ਹੈ, ਉਹ ਪਹਿਲਾਂ ਹੀ ਵੀ ਛੇਤੀ ਛੇਤੀ ਕੱਢ ਲਾ ਸਮਾਨ, ਮੇਰਾ ਸਮਾਨ ਕੋਈ ਦੂਜਾ ਨਾ ਕੱਢ ਕੇ ਲੈ ਜਾਏ, ਮੈਂ ਕਿਤੇ ਪਿੱਛੇ ਨਾ ਰਹਿ ਜਾ। ਇਦਾਂ ਹੋ ਗਿਆ। ਇਹ ਸਾਡੀ ਸੋਚ, ਇਹ ਸਾਡੀ ਮੈਂਟੈਲਿਟੀ, ਸਾਡਾ ਦਿਮਾਗ ਹੈ ਜਿਹੜਾ ਅਸੀਂ ਆਪਣੇ ਆਪ ਤੇ ਕੰਮ ਕਰਨਾ ਹੁੰਦਾ ਹੈ। ਮੈਨੂੰ 18 ਸਾਲ ਹੋ ਗਏ ਅਮਰੀਕਾ ਕੈਨੇਡਾ ਬਾਹਰ ਜਾਂਦੇ ਨੂੰ, ਮੈਂ ਕਦੀ ਵੀ ਮੇਰੀ ਸੀਟ ਸਭ ਤੋਂ ਅੱਗੇ ਹੋਵੇ ਭਾਵੇਂ 1 ਨੰਬਰ 2 ਨੰਬਰ, ਪਰ ਅਸੀਂ ਬਾਹਰ ਆਰਾਮ ਨਾਲ ਸਮਾਨ ਰੱਖੀਦਾ ਵੀ ਸਾਰਿਆਂ ਨੂੰ ਬਹਿ ਲੈਣ ਦਿਓ ਪਹਿਲਾਂ। ਰੌਲਾ ਪੈ ਲਿਆ, ਖਲਾਰਾ ਪੈ ਗਿਆ, ਲਾਈਨਾਂ 'ਚ ਲੱਗੇ, ਇੱਕ ਦੂਜੇ ਨਾਲ ਵੱਜਦੇ ਫਿਰਨ। ਜਦੋਂ ਸਾਰੇ ਬਹਿ ਗਏ, ਲਾਸਟ ਜਦੋਂ ਲੱਗਦਾ ਵੀ ਹੁਣ ਸਾਰਾ ਗੇਟ ਬੰਦ ਹੋਣ ਲੱਗਾ, ਉਦੋਂ ਬਿਲਕੁਲ ਖਾਲੀ, ਉਦੋਂ ਜਾਈਦਾ ਵੀ ਰਿਲੈਕਸ ਰਹੋ, ਸਾਨੂੰ ਛੱਡ ਤੇ ਨਹੀਂ ਚੱਲੇ ਸਾਰੇ, ਆਪਾਂ ਖੜੇ ਆਂ ਤੇ ਆਰਾਮ ਨਾਲ ਚੱਲਦੇ, ਆਰਾਮ ਨਾਲ ਬੈਠੋ। ਧੱਕੇ ਨਾਲ ਹੀ ਸਾਡਾ ਸੁਭਾਅ ਹੈ। ਆ ਹੁਣ ਮੈਂ ਨੋਟ ਪਤਾ ਕੀ ਕੀਤਾ, ਆ ਪਰਸੋਂ ਚੌਥੇ ਮੈਨੂੰ ਲੈ ਗਏ ਉਧਰ, ਕਹਿੰਦੇ ਜੀ ਉਧਰ ਜਦੋਂ ਦੀਵਾਨ ਹਾਲ 'ਚ ਜਨਮ ਦਿਨ ਹੈ ਜੀ, ਕਹਿੰਦੇ ਅਸੀਂ ਤਿਆਰੀ ਕੀਤੀ, ਮੈਨੂੰ ਆਪਣੇ ਸਿੰਘ ਚਾਅ ਨਾਲ ਵਿਖਾਉਣ ਸਾਰੇ ਰਾਤ ਨੂੰ ਵੀ ਇਹ ਇੱਥੇ ਸਟੇਜ ਲੱਗੀ ਹੈ। ਮੈਂ ਕਿਹਾ ਫੇਰ ਇੱਧਰ ਕਹਿੰਦੇ ਖੜ ਜਾਣਗੇ, ਆਹ ਪੌੜੀ ਤੋਂ ਚੜ ਜਾਣਗੇ, ਇੱਥੇ ਕਹਿੰਦਾ 500 ਕੁਰਸੀਆਂ ਲਾਤੀਆਂ, ਆਰਾਮ ਨਾਲ ਬੈਠੋ, ਕੂਲਰ ਲੱਗਾ, ਏਸੀ ਚੱਲਦਾ, ਪੱਖਾ ਚੱਲਦਾ, ਫਿਰ ਇੱਥੇ ਖੜ ਜਾਣਗੇ, ਇੱਥੇ ਬਹਿ ਜਾਣਗੇ। ਹੁਣ ਮੇਰੇ ਦਿਮਾਗ ਤੇ ਚੱਲਦੀ ਸੀ, ਪਰ ਮੈਂ ਉਹਨਾਂ ਨੂੰ ਕਿਹਾ ਕੁਛ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਵਿਚਾਰਿਆਂ ਨੇ ਚਾਅ ਨਾਲ ਕੀਤਾ, ਫਿਰ ਇਹਨਾਂ ਨੇ ਕੁਰਸੀਆਂ ਕਰਸੀਆਂ ਕਿੱਥੇ ਛੱਡਣੀਆਂ, ਭਾਵੇਂ ਇਹਨਾਂ ਲਈ ਵੀ ਲਾਈਆਂ, ਬਹਿਣਾ ਇਹਨਾਂ ਨੇ ਹੀ ਹੈ। ਪਰ ਮੈਂ ਉਦੋਂ ਨਹੀਂ ਬੋਲਿਆ, ਮੈਂ ਕਿਹਾ ਵਧੀਆ ਹੀ ਵਧੀਆ, ਕਿਉਂਕਿ ਚਾਅ ਨਾਲ ਕਰ ਰਹੇ ਨੇ।
ਫਿਰ ਮੈਂ ਸਟੇਜ ਤੇ ਜਿੱਦਣ ਦੀਵਾਨ ਲਾਇਆ ਪਰਸੋਂ, ਮੈਂ ਕਿਹਾ ਸਿਆਣਿਆਂ ਹੋਣ ਦਾ ਸਬੂਤ ਦਿਓ ਵੀ ਐ ਲਾਈਨ 'ਚ ਬਹਿ ਜਿਓ, ਪੱਖਿਆਂ ਥੱਲੇ ਬਹਿ ਜਾਓ, ਕੂਲਰਾਂ ਥੱਲੇ ਬਹਿ ਜਾਓ, ਆਰਾਮ ਨਾਲ, ਭਾਵੇਂ ਘੰਟਾ ਲੇਟ ਸਹੀ, ਵਾਰੀ ਸਭ ਦੀ ਆ ਜਾਣੀ। ਜਿਵੇਂ ਜਿਵੇਂ ਸੇਵਾਦਾਰ ਉਠਾਉਣ ਵੀ ਲਓ ਜੀ ਹੁਣ 20 ਜਣੇ ਤੁਸੀਂ ਉੱਠੋ, ਤੁਸੀਂ ਉਹ 20 ਜਣੇ ਲਾਈਨ 'ਚ ਲੱਗੋ, ਮਿਲੋ, ਫਤਿਹ ਬੁਲਾਓ, ਫੋਟੋ ਖਿਚਾਓ, ਚੱਲੋ। ਫਿਰ ਲਓ ਜੀ ਹੁਣ ਆਹ 50 ਜਣੇ ਉੱਠੋ, ਉਹ 50 ਉੱਠੋ, ਹੁਣ ਆਹ 15 ਉੱਠੋ। ਹੇ ਸੱਚੇ ਪਾਤਸ਼ਾਹ, ਜਦੋਂ ਨਾ ਉਹ ਖੁੱਲਾ ਛੱਡਿਆ, ਜਦੋਂ ਸਾਰਿਆਂ ਨੂੰ ਖੁੱਲੇ ਛੱਡਿਆ, ਕਿਧਰੇ ਹੀ ਗਏ ਉਹ ਜਿਹੜੇ ਬੈਰੀਗੇਡ, ਕਿਧਰੇ ਹੀ ਪਾਈਪ ਗਏ, ਕਿਧਰੇ ਹੀ ਕੁਰਸੀਆਂ ਗਈਆਂ, ਟੈਂਟ ਵੀ ਚਰਰ ਕਰਕੇ ਪਾੜਤਾ ਵਿੱਚ। ਹਜੇ ਕਹਿਣ ਆਪਣਾ ਲੈ ਆਈਏ ਟੈਂਟ, ਮੈਂ ਕਿਹਾ ਲੈ ਆਹ ਹੋਣਾ ਸੀ ਹਾਲ। ਮੈਨੂੰ ਕਹਿੰਦੇ ਆਪਾਂ ਪੱਕਾ ਹੀ ਲੈ ਆਈਏ, ਮੈਂ ਕਿਹਾ ਲੈ ਇਹਨਾਂ ਨੂੰ ਹੈ ਕਿਤੇ ਵੀ ਟੈਂਟ ਮਹਿੰਗਾ ਆਉਂਦਾ ਹੋਣਾ ਹੈ, ਜਾਂ ਇਹ ਕੱਪੜਾ ਕਿੱਡਾ ਮਹਿੰਗਾ ਹੋਣਾ ਹੈ, ਜਾਂ ਕੋਈ ਖਰਾਬੀ ਵੀ ਯਾਰ ਅਗਲੇ ਬੰਦਿਆਂ ਨੇ ਸਾਡੇ ਲਈ ਕੁਲਚਿਆਂ ਦਾ ਪ੍ਰਬੰਧ ਕੀਤਾ ਹੈ, ਅਗਲੇ ਬੰਦਿਆਂ ਨੇ ਕਿਹਾ ਗੋਲ ਗੱਪੇ ਖਾ ਲੈਣ, ਅਗਲੇ ਕਹਿੰਦੇ ਆ ਜੀ ਇਹ ਪਾਓ ਭਾਜੀ ਖਾ ਲੈਣ, ਅਗਲੇ ਕਹਿੰਦੇ ਆ ਜੀ ਇਹ ਦਹੀਂ ਭੱਲੇ ਖਾ ਲੈਣ, ਅਗਲੇ ਕਹਿੰਦੇ ਆ ਜੀ ਇਹ ਜਲੇਬੀਆਂ ਖਾਣ, ਇਹ ਆਈਸਕ੍ਰੀਮ ਖਾਣ, ਇਹ ਕੌਫੀ ਪੀਣ, ਮਤਲਬ ਇਹ ਨਿਊਡਲਸ ਖਾਣ। ਇੰਨੀਆਂ ਚੀਜ਼ਾਂ ਕਿੰਨੀਆਂ ਹੀ ਬਣ ਜਾਂਦੀਆਂ। ਚਾਅ ਨਾਲ ਕੁਰਸੀਆਂ ਲਾਈਆਂ, ਪੱਖੇ ਲਾਏ ਐ, ਇੰਨੀ ਕੁ ਆਪਾਂ ਇਹਨਾਂ ਵਿਚਾਰਿਆਂ ਦੀ ਮੰਨ ਲਈਏ ਵੀ ਇਹ ਕਹਿੰਦੇ ਨੇ ਬਹਿ ਜਾਓ, ਚੱਲ ਇੰਨਾ ਕੁ ਤੇ ਆਪਾਂ ਕਰ ਹੀ ਸਕਦੇ ਹਾਂ। ਨਾ ਨਾ ਨਾ, ਐ ਲੱਗਦਾ ਹੈ ਵੀ ਅੰਦਰ ਜਿਹੜੇ ਇਹ ਸ਼ੁਰੂ ਲੱਗੇ ਨੇ ਕਰਨ, ਕਿਤੇ ਕੁਛ ਇਹੋ ਜਿਹੀ ਚੀਜ਼ ਕਰ ਦੇਣ ਕਿਤੇ ਮੈਨੂੰ ਦਿਸੇ ਹੀ ਨਾ, ਮੈਂ ਕਿਤੇ ਪਿੱਛੇ ਨਾ ਰਹਿ ਜਾ, ਵੀ ਅੱਗੇ ਜਾਂਦਿਆਂ ਨੂੰ ਵਰਤਾ ਦੇਣ ਤੇ ਮੈਂ ਕਿਤੇ ਰਹਿ ਹੀ ਨਾ ਜਾਵਾਂ। ਸੱਚੀ ਇਦਾਂ ਕਰਦੇ। ਪਤਾ ਕੀ ਹੁੰਦਾ, ਇਦਾਂ ਨਹੀਂ ਕਰੀਦਾ, ਸੋਚਣਾ ਹੁੰਦਾ। ਮੇਰੇ ਮਨ 'ਚ ਉਦਣ ਆਇਆ, ਮੈਂ ਜਿਹੜਾ ਉਦਣ ਹਾਲ ਵੇਖਿਆ ਨਾ ਪਰਸੋਂ, ਮੇਰਾ ਲੱਗਾ ਜੀ ਵੀ ਮੈਂ ਨਾ ਤਾਂ ਕੋਈ ਇਤਿਹਾਸ ਸੁਣਾਇਆ ਕਰਾਂ ਇਹਨਾਂ ਨੂੰ, ਨਾ ਕੋਈ ਹੋਰ ਗੱਲਾਂ ਕਰਾਂ, ਮੈਂ ਪਹਿਲਾਂ ਤੇ ਆਹੀ ਗੱਲਾਂ ਕਰਾਂ ਇੱਕ ਸਾਲ, ਫਿਰ ਅਗਲੇ ਸਾਲ ਵੇਖਾਂਗੇ ਵੀ ਕਿੰਨਾ ਅਸਰ ਹੋਇਆ। ਨਹੀਂ ਤੇ ਗੱਲਾਂ ਹੀ ਛੱਡ ਦਿਆਂ ਸਾਰੀਆਂ ਕਰਨੀਆਂ, ਫਾਇਦਾ ਨਹੀਂ। ਮੈਨੂੰ ਇਹ ਲੱਗਦਾ ਵੀ ਜੇ ਅਸੀਂ ਜਿਹੜੀਆਂ ਬੇਸਿਕ ਗੱਲਾਂ ਉਹ ਨਾ ਸਿੱਖੇ, ਅਸੀਂ ਬਾਕੀ ਕੰਮ ਕਿਵੇਂ ਸਿੱਖਾਂਗੇ? ਅਸੀਂ ਦੂਜੇ ਬਾਰੇ ਕਦੋਂ ਸੋਚਣ ਲੱਗਾਂਗੇ ਵੀ ਦੂਜਾ ਵੀ ਬੰਦਾ, ਦੂਜਾ ਵੀ ਇਨਸਾਨ ਹੈ, ਹਰ ਇੱਕ ਨੂੰ ਹੱਕ ਦਈਏ, ਸਾਰਿਆਂ ਦੀ ਵਾਰੀ ਆਰਾਮ ਨਾਲ। ਇਹ ਚੀਜ਼ ਸਾਡੇ 'ਚ ਕਿਹੜੇ ਵੇਲੇ ਆਉਣੀ ਹੈ? ਤੁਸੀਂ ਮੰਨਣਾ ਨਹੀਂ, ਇੱਕ ਬੰਦਾ ਕਹਿੰਦਾ ਮੈਂ ਨਾ ਕੱਲੇ ਮੈਂ ਨਾ 1000 ਕੁ ਕੁਲਫੀ, ਗੱਲ ਕੁਛ ਵੀ ਨਹੀਂ ਹੈਗੀ, ਕੁਲਫੀ ਮੈਂ ਸਾਰਿਆਂ ਨੂੰ ਦੇਣੀ। ਉਹਨੇ ਬਾਹਰ ਲਾ ਲਈ, ਉਹ ਜਿਹੜੀ ਉਹਦੀ ਇੱਥੋਂ ਰੇਹੜੀ ਜੀ ਲਾ ਲਈ, ਜਿਹੜਾ ਲੰਘੇ ਇੱਕ ਡੱਕੇ ਵਾਲੀ ਕੁਲਫੀ ਫੜਾ ਦਿਆ ਕਰੇ। ਹੁਣ ਇਹ ਤੇ ਹੈ ਨਹੀਂ ਵੀ ਅੰਦਰੋਂ ਭੁੱਖੇ ਆਏ ਆ, ਕਿਸੇ ਨੇ ਕੁਝ ਖਾ ਲਿਆ, ਕੁਝ ਖਾ ਲਿਆ, ਕੁਝ ਖਾ ਲਿਆ, ਕੁਝ ਖਾ ਲਿਆ, ਖਾ ਖੂ ਕੇ ਆਏ ਆ, ਚਾਰ ਲੱਡੂ ਵੀ ਫੜਾਏ ਆ। ਅੱਛਾ ਜਦੋਂ ਕੁਲਫੀ, ਫਿਰ ਇੱਕ ਬੰਦਾ ਤੁਰਿਆ ਆਵੇ, ਰਾਮ ਜੀ ਬਾਬਾ ਜੀ ਮੈਨੂੰ ਆਏ ਮੈਨੂੰ ਦੱਸਣ, ਕਹਿੰਦੇ ਚਾਰ ਤਾਂ ਇਸ ਉਂਗਲਾਂ 'ਚ ਐ ਫਸਾਈਆਂ ਹੋਈਆਂ, ਚਾਰ ਇੱਧਰ ਚਾਰ ਇੱਧਰ।
ਚਾਰ ਇੱਧਰ, ਚਾਰ ਇੱਧਰ, ਡੱਕੇ ਡੱਕੇ ਚਾਰੇ ਉਂਗਲਾਂ 'ਚ। ਕਦੇ ਆਹ ਖਾਵੇ, ਕਿਉਂਕਿ ਰੁੜ ਰਹੀ ਹੈ ਹੁਣ, ਉਹ ਕਿਹੜਾ ਉਹਦੇ ਗਲ ਜਾਣੀ ਹੈ। ਚਾਰਾਂ ਨੂੰ ਮਤਲਬ ਸੱਚੀ ਆਹ ਤੇ ਸਾਡਾ ਹਾਲ। ਇੱਕ ਬੀਬੀ ਨੇ ਨਾ ਉਹ ਪ੍ਰਸ਼ਾਦ ਲੈਣ ਗਈ, ਜਦੋਂ ਉਹਨੂੰ ਮਿਲੀ ਨਾ ਕੁਲਫੀ, ਕੁਲਫੀ ਇਹ ਐਦਾਂ ਸੀ, ਕੁਲਫੀ ਇਹ ਐਦਾਂ, ਆਹ ਮੰਨ ਲਓ ਕੁਲਫੀ ਹੈ, ਉਹਨੇ ਪ੍ਰਸ਼ਾਦ ਲੈਣਾ, ਕੁਲਫੀ ਐ ਹੱਥ 'ਚ, ਉਹਨੇ ਵਿਚਾਲਿਓਂ ਕੁਲਫੀ ਐ ਮੂੰਹ 'ਚ ਪਾ ਕੇ ਸੱਚੀ ਏਦਾਂ ਕੀਤਾ, ਕੁਲਫੀ ਨਹੀਂ ਛੱਡੀ। ਉਹਨੇ ਕਿਹਾ ਵੀ ਕੁਲਫੀ ਵੀ ਖਾਣੀ ਹੈ ਤੇ ਲੱਡੂ ਵੀ ਖਾਣੇ ਨੇ। ਉਹਨੇ ਆਹ ਕੁਲਫੀ ਵਿੱਚ ਸੈਂਟਰ ਚੋਂ ਨਾ ਐ ਮੰਨ ਲਓ ਕੁਲਫੀ ਹੈ, ਉਹਨੂੰ ਐ ਮੂੰਹ 'ਚ ਪਾ ਕੇ ਦੋਵੇਂ ਹੱਥ, ਹੇ ਸੱਚੇ ਪਾਤਸ਼ਾਹ, ਜਿਵੇਂ ਉਹ ਨਹੀਂ ਕਹਿੰਦਾ ਹੁੰਦਾ ਓ ਮਾਈ ਗੋਡ, ਉਹ ਆਪਣਾ ਬਾਸੀ, ਉਹ ਜਿਵੇਂ ਕਹਿੰਦਾ ਹੁੰਦਾ, ਸੱਚੀ ਏਦਾਂ ਲੱਗੇ ਵੀ ਯਾਰ ਸਾਡਾ ਆਪਾਂ ਕਦੋਂ ਸਿੱਖਣਾ ਇਹ। ਇੱਕ ਤਾਂ ਹੋ ਗਈ ਆਪਾਂ ਹਾਸੇ 'ਚ ਗੱਲ ਕਰਦੇ, ਇੱਕ ਹੋ ਗਿਆ ਵੀ ਇਹਦੇ ਤੇ ਕੰਮ ਕਦੋਂ ਕਰਾਂਗੇ ਆਪਾਂ, ਇਹਦੇ ਤੇ ਸਿੱਖਾਂਗੇ ਕਦੋਂ। ਸਾਨੂੰ ਇਦਾਂ ਕਿਉਂ ਲੱਗਦਾ ਹੈ ਬਈ ਇਹ ਸਾਰਾ ਕੁਝ ਮੁੱਕ ਚੱਲਿਆ, ਜੇ ਮੈਂ ਰਹਿ ਗਿਆ ਤੇ ਮੈਂ ਰਹਿ ਹੀ ਜਾਣਾ, ਰਹਿ ਗਿਆ ਰਹਿ ਗਿਆ ਫਿਰ ਕੀ ਗੱਲ, ਨਹੀਂ ਤੇ ਨਾ ਸਹੀ, ਕਿਹੜੀ ਗੱਲ ਹੈ ਯਾਰ। ਕਿਤੇ ਜ਼ਿੰਦਗੀ ਮੁੱਕ ਚੱਲੀ, ਕਿਤੇ ਦੁਨੀਆ ਚੋਂ ਦੁੱਧ ਮੁੱਕ ਚੱਲਿਆ, ਕਿਤੇ ਦੁਨੀਆ ਚੋਂ ਜਲੇਬੀਆਂ ਮੁੱਕ ਚੱਲੀਆਂ, ਜ਼ਿੰਦਗੀ ਤੇ ਬੜੀ ਵੱਡੀ। ਅੱਛਾ, ਇੱਕ ਮੈਂ ਆਪਣੇ ਬਾਰੇ ਸੋਚਣਾ ਹੁੰਦਾ, ਇੱਕ ਦੂਜੇ ਬਾਰੇ ਸੋਚਣਾ ਹੁੰਦਾ ਵੀ ਯਾਰ ਇਹਨਾਂ ਨੇ ਪ੍ਰਬੰਧ ਕੀਤਾ, ਇਹਨਾਂ ਨੇ ਤਿਆਰੀ ਕੀਤੀ ਹੈ, ਜੇ ਅਸੀਂ ਇੰਨਾ ਧੱਕਾ ਮਾਰਤਾ ਦਰਵਾਜ਼ਾ ਟੁੱਟ ਜਾਣਾ, ਜੇ ਦਰਵਾਜ਼ਾ ਟੁੱਟ ਗਿਆ ਤੇ ਘੱਟ ਤੋਂ ਘੱਟ 2 ਲੱਖ ਦਾ ਨੁਕਸਾਨ ਹੋ ਜਾਣਾ, ਜੇ ਸ਼ੀਸ਼ਾ ਟੁੱਟ ਗਿਆ 50,000 ਦਾ ਨੁਕਸਾਨ ਹੋ ਜਾਣਾ। ਆਪਾਂ ਕਿਤੇ ਗਏ ਆ, ਉਹ ਚੀਜ਼ ਸਾਨੂੰ ਕਿਤੇ ਨਾ ਕਿਤੇ ਸਿੱਖਣੀ ਪੈਣੀ ਹੈ। ਇਹ ਡਿਸਪਲਨ ਹੈ, ਇਹ ਮਨ ਹੈ ਜਿਹੜਾ ਅੰਦਰ ਭਟਕਦਾ ਹੈ, ਕਾਹਲਾ ਪੈਂਦਾ ਹੈ, ਇਰੀਟੇਟ ਹੁੰਦਾ ਹੈ, ਖਿੱਚਦਾ ਹੈ, ਛਾਲਾਂ ਮਾਰਦਾ ਅੰਦਰ, ਟਿਕਣ ਨਹੀਂ ਦਿੰਦਾ। ਤੇ ਕਿਹਨੂੰ ਸਿਖਾਉਣਾ ਪੈਣਾ? ਆਪਣੇ ਮਨ ਨੂੰ। ਸਬਰ ਸਿਖਾਉਣਾ ਪੈਂਦਾ ਆਪਣੇ ਮਨ ਨੂੰ, ਸਿਦਕ ਸਿਖਾਉਣਾ ਪੈਂਦਾ ਆਪਣੇ ਮਨ ਨੂੰ। ਇੱਕ ਠਹਿਰਾਵ ਪਰਸਨੈਲਿਟੀ ਵਿੱਚ ਹੁੰਦਾ ਵੀਰੋ, ਇੱਕ ਠਹਿਰਾਵ ਹੁੰਦਾ ਹੈ ਪਰਸਨੈਲਿਟੀ ਵਿੱਚ, ਇੱਕ ਸਹਿਜ ਹੁੰਦਾ ਹੈ, ਇੱਕ ਠਹਿਰਾਵ ਹੁੰਦਾ ਹੈ, ਤੁਹਾਡੇ 'ਚ ਹੋਣਾ ਚਾਹੀਦਾ ਹੈ। ਕੰਮ ਕਰਨ ਵਿੱਚ ਤੇਜ਼ੀ, ਫੁਰਤੀ, ਭੱਜ ਭੱਜ ਕੇ ਕੰਮ ਕਰ ਰਿਹਾ, ਪਰ ਪਰਸਨੈਲਿਟੀ ਦੇ ਵਿੱਚ ਇੱਕ ਠਹਿਰਾਵ।
ਇੱਕ ਰਿਲੈਕਸਪਨ, ਇੱਕ ਰਿਲੈਕਸ ਫੀਲਿੰਗ ਹੋਣੀ ਚਾਹੀਦੀ ਹੈ। ਇਹ ਹੈ ਮਨ, ਤੇ ਇਹਦੇ ਤੇ ਕਾਬੂ ਪਾਉਣਾ ਪੈਣਾ, ਇਹਨੂੰ ਟ੍ਰੇਨਡ ਕਰਨਾ ਪੈਣਾ, ਕਿਸੇ ਨੇ ਨਹੀਂ ਕਰਨਾ। ਹੁਣ ਨਾ ਮੈਂ ਉਹ ਦਿਨ ਪਰਸੋਂ ਸੋਚਿਆ, ਮੈਂ ਕਿਹਾ ਜੇ ਹੁਣ ਇਹ ਡਰਦੇ ਹੋਣ, ਰੱਬ ਵਾਲਿਆਂ ਵਾਲਾ ਕੰਮ ਹੋਵੇ, ਮੰਨ ਲਓ ਬਾਬੇ ਹੋਈਏ ਆਪਾਂ, ਸਖਤ ਬਾਬੇ ਹੋਈਏ, ਤੇ ਵੱਡਾ ਸਾਰਾ ਗੱਪ ਛੱਡੀਏ ਵੀ ਅੱਜ ਤੇ ਮਹਾਰਾਜ ਦੀਆਂ ਖੁਸ਼ੀਆਂ ਉਹਨਾਂ ਨੂੰ ਮਿਲਣਗੀਆਂ ਜਿਹੜੇ ਲਾਈਨ 'ਚ ਲੱਗਣਗੇ, ਇਹਨਾਂ ਨੇ ਲੱਗ ਜਾਣਾ, ਸਾਰੇ ਡਰ ਜਾਣਗੇ ਵੀ ਅੱਛਾ ਯਾਰ, ਵੀ ਜੇ ਡਿਸਪਲਿਨ ਭੰਗ ਕੀਤਾ ਤੇ ਭਾਈ ਇਹ ਨਹੀਂ ਪਤਾ ਕਿਹੜਾ ਨੁਕਸਾਨ ਹੋ ਜਾਣਾ। ਜੇ ਤੁਸੀਂ ਡਿਸਪਲਿਨ ਤੋੜਿਆ ਫਿਰ ਇਹ ਹਿਸਾਬ ਲਾ ਲਓ ਵੀ ਕੁਝ ਨਾ ਕੁਝ ਘਰ ਜਾਂਦਿਆਂ ਨੂੰ ਟੁੱਟਿਆ ਹੋਣਾ, ਧਿਆਨ ਰੱਖਿਓ। ਡਰ ਵੀ ਜਾਣਗੇ ਤੇ ਫਿਰ ਇਹ ਇਦਾਂ ਮੰਨ ਲੈਂਦੇ ਨੇ। ਪਰ ਨਹੀਂ, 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 ਡਰਾ ਕੇ ਮਨਾਏ ਤੇ ਬੋਲੋ, ਡਰਾ ਕੇ ਸਮਝਾਏ ਤੇ ਕੀ ਸਮਝਾਏ, ਲਾਲਚ ਦੇ ਕੇ ਸਮਝਾਏ ਤੇ ਕੀ ਸਮਝਾਏ, ਬੰਦਾ ਆਪਣੇ ਆਪ ਸਮਝੇ। ਕੈਮਰੇ ਤੋਂ ਡਰਦਾ ਗਲਤੀ ਨਾ ਕਰੇ, ਇਹ ਕੀ ਬੰਦਾ ਬਣਿਆ? ਗਲਤੀ ਕੈਮਰੇ ਤੋਂ ਬਿਨਾਂ ਵੀ ਨਾ ਕਰੇ, ਡਿਸਪਲਿਨ ਚ ਰਵੇ, ਆਪਣੇ ਆਪ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਵਿੱਚ, ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਟ੍ਰੇਨ ਕਰੇ ਵੀ ਯਾਰ ਕਿਤੇ ਵੀ ਇਦਾਂ ਨਹੀਂ ਹੋਣ ਦੇਣਾ, ਆਪਣੇ ਆਪ ਦਾ ਧਿਆਨ ਰੱਖਣਾ ਹੈ, ਆਪਣੇ ਆਪ ਨੂੰ ਹੌਲੀ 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 ਟ੍ਰੇਨਡ ਕਰਨਾ ਹੈ, ਆਰਾਮ ਨਾਲ ਰਿਲੈਕਸ ਰਹਿਣਾ। ਜਦੋਂ ਆਪਾਂ ਲਾਈਨ 'ਚ ਲੱਗੇ ਹੁੰਦੇ ਆ ਨਾ, ਕਾਹਲ ਪੈਂਦੀ ਹੈ, ਆਪਣੇ ਆਪ ਨੂੰ ਸ਼ਾਂਤ ਰੱਖਣਾ ਵੀ ਕੋਈ ਨਹੀਂ, ਕੋਈ ਨਹੀਂ। ਮੈਂ ਆਪਣੀ ਜ਼ਿੰਦਗੀ 'ਚ ਦੱਸਦੇ ਆ ਕਿ ਸਾਡੇ ਵਾਸਤੇ ਵੀ ਹੁੰਦਾ ਜਦੋਂ ਕਈ ਵਾਰੀ ਅਮਰੀਕਾ ਮੰਨ ਲਓ ਅਸੀਂ ਉਤਰੇ ਆ, ਸਵੇਰ ਦੇ ਵੱਜੇ ਹੁੰਦੇ ਨੇ 5 ਜਾਂ 6, ਸਾਰੇ ਰਾਹ ਸਫ਼ਰ ਹੁੰਦਾ ਹੈ, ਜੈਟ ਲੈਗ ਹੋਣ ਕਰਕੇ ਕਈ ਵਾਰੀ ਸਿਰ ਦਰਦ ਹੋਣ ਲੱਗ ਜਾਂਦਾ ਹੈ, ਆਕਸੀਜਨ ਉਹਦੇ ਵਿੱਚ ਜਿਹੜੀ ਹੁੰਦੀ ਹੈ ਨਾ ਜਹਾਜ਼ 'ਚ ਘੱਟ ਹੁੰਦੀ ਹੈ, ਆਰਟੀਫੀਸ਼ੀਅਲ ਆਕਸੀਜਨ ਦਿੰਦੇ ਨੇ। ਜਦੋਂ ਤੁਸੀਂ ਬਾਹਰ ਨਿਕਲਦੇ ਹੋ ਕਈ ਵਾਰੀ ਇਦਾਂ ਹੁੰਦਾ ਹੈ, ਪੱਗ ਹਿੱਲੀ ਪਈ ਹੈ, ਦਸਤਾਰ ਹਿੱਲੀ ਪਈ ਹੈ, ਕੱਪੜੇ ਬੁਰਾ ਹਾਲ, ਭੁੱਖ ਵੀ ਕਈ ਵਾਰੀ ਲੱਗੀ ਹੁੰਦੀ ਹੈ। ਤੇ ਜਦੋਂ 300 ਬੰਦਾ ਸਾਡੇ ਜਹਾਜ਼ 'ਚੋਂ ਉਤਰਿਆ, ਇੱਕ ਵੱਡਾ ਜਹਾਜ਼ ਆਇਆ ਉੱਤੇ 550 ਬੰਦਾ ਉਤਰਿਆ, ਇਕੱਠਾ ਹੀ 800-800 ਬੰਦਾ, 1000-1000 ਬੰਦਾ ਲਾਈਨ 'ਚ ਲੱਗ ਜਾਂਦਾ। ਇਮੀਗ੍ਰੇਸ਼ਨ ਕਰਾਣੀ ਹੁੰਦੀ ਹੈ, ਲਾਈਨ ਵਿੱਚ ਲੱਗਿਆਂ ਕਈ ਵਾਰੀ 2-2 ਘੰਟੇ ਵੀ ਲੱਗ ਜਾਂਦੇ ਆ, ਲਾਈਨ ਵਿੱਚ ਚੁੱਪ ਕਰਕੇ ਲੱਗੇ ਰਹੀਦਾ। ਅੱਛਾ ਫਿਰ ਉਦੋਂ ਆਪਣੇ ਆਪ ਨੂੰ ਨਾ ਤਾਂ ਨੈੱਟ ਚੱਲਦਾ ਨਾ ਫੋਨ ਚੱਲਦਾ, ਆਪਣੇ ਆਪ ਨੂੰ ਬਸ ਇਦਾਂ ਰਿਲੈਕਸ ਕਰ ਲਈਦਾ, ਚਲੋ ਇਹ ਵੀ ਇੱਕ ਰੰਗ ਹੈ, ਮਨਾ ਰਿਲੈਕਸ ਰਹਿ, ਰਿਲੈਕਸ ਰਹਿ, ਕਾਹਲਾ ਨਹੀਂ ਪੈਣਾ, ਇਰੀਟੇਟ ਨਹੀਂ ਹੋਣਾ, ਖੁਸ਼ ਰਹੀਏ, ਕੋਈ ਗੱਲ ਨਹੀਂ, ਆਰਾਮ ਨਾਲ ਚੱਲੀਏ, ਆਰਾਮ ਨਾਲ ਆਪਣੇ ਆਪ ਨੂੰ ਇਦਾਂ ਮੈਸੇਜ ਦੇਈਦਾ। ਲੰਘ ਜਾਂਦੇ ਨੇ 2 ਘੰਟੇ, ਆਪ ਹੀ ਕਹਿੰਦੇ 2 ਘੰਟੇ ਦਾ ਸਮਾਂ ਹੈ, ਮੁੜ ਕੇ ਆਰਾਮ ਨਾਲ ਗੱਡੀ 'ਚ ਬਹਿ ਜਾਂਦੇ, ਮੁੜ ਕੇ ਘਰ ਜਾ ਕੇ ਆਰਾਮ ਹੀ ਕਰਨਾ, ਬਸ ਆਹੀ ਘੰਟਾ ਹੈ, ਕੋਈ ਗੱਲ ਨਹੀਂ ਝੱਲ ਲੈਂਦੇ ਹਾਂ, ਆਹੀ ਘੰਟਾ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਟ੍ਰੇਨਡ ਕਰੀਦਾ। ਇਹ ਨਹੀਂ ਹੈ ਵੀ ਤੁਹਾਡਾ ਮਨ ਕਰਦਾ ਕਾਹਲਾ ਪੈਂਦਾ, ਸਾਡਾ ਨਹੀਂ ਪੈਂਦਾ, ਪੈਂਦਾ ਸਾਡਾ ਵੀ ਹੈ, ਅਸੀਂ ਆਪਣੇ ਵਾਲੇ ਨੂੰ ਰੋਕੀਦਾ ਹੈ। ਤੁਹਾਡੇ ਚੋਂ ਕਿੰਨੇ ਵੀਰ ਨੇ ਜਿਹੜੇ ਆਪਣੇ ਆਪ ਨੂੰ ਟ੍ਰੇਨਡ ਕਰ ਲੈਂਦੇ ਨੇ, ਰੋਕ ਲੈਂਦੇ ਨੇ ਵੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਣੇ ਆਪ ਨੂੰ ਮੈਸੇਜ ਦੇ ਲੈਂਦੇ ਨੇ।
ਕਾਹਲੇ ਨਹੀਂ ਪੈਂਦੇ। ਜੇ ਨਹੀਂ ਟ੍ਰੇਨਡ ਕਰੋਗੇ ਤੇ ਫਸ ਜਾਓਗੇ। ਕਈ ਬੰਦਿਆਂ ਨੇ ਹੁਣ ਬਾਹਰ ਜਾਣ ਵਾਲਿਆਂ ਨੇ ਕਈਆਂ ਨੇ ਪੰਗਾ ਲੈ ਲਿਆ, 20 ਲੱਖ ਰੁਪਈਆ ਲਾਤਾ, ਚਲੇ ਗਏ, ਗਾਂਹ ਹੁਣ ਕੰਮ ਨਹੀਂ ਮਿਲਦਾ। ਕੋਈ ਨਿਊਜ਼ੀਲੈਂਡ, ਮੈਂ ਹੁਣ ਕੱਲ ਫੋਨ ਆਇਆ, ਕੋਈ ਕੈਨੇਡਾ ਤੋਂ ਮੈਨੂੰ ਘੱਟ ਤੋਂ ਘੱਟ 10-10 ਫੋਨ ਆਉਂਦੇ ਆ, ਕੋਈ ਅਮਰੀਕਾ ਬੈਠੇ ਆ, ਕੰਮ ਨਹੀਂ ਮਿਲਦਾ, ਭਾਈ ਸਾਹਿਬ ਕੰਮ ਦਵਾ ਦਿਓ, ਕੰਮ ਦਵਾ ਦਿਓ, ਕੰਮ ਦਵਾ ਦਿਓ। ਮੈਂ ਕਿਹਾ ਮੇਰੀ ਫੈਕਟਰੀ ਖੁੱਲੀ ਉੱਥੇ, ਕਿੱਥੇ ਕੰਮ ਦਵਾਈਏ? ਇੰਨਾ ਬੁਰਾ ਹਾਲ ਹੁੰਦਾ ਹੈ ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ। ਜਿਹੜੇ ਪੁਰਾਣੇ ਗਏ ਆ ਸੈੱਟ ਹੋ ਗਏ ਆ, ਜਿਹੜੇ ਹੁਣ ਵੀ ਠੀਕ ਹੈ, ਜਿਹੜੇ ਪੜਨ ਗਏ ਸੀ ਬੱਚੇ, ਪਰ ਅੱਗੇ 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 ਜਾ ਕੇ ਔਖਾ ਹੋ ਰਿਹਾ, ਕਿਉਂਕਿ ਸਾਰੇ ਹੀ ਉਧਰ ਨੂੰ ਤੁਰ ਜਾਣਗੇ, ਫਿਰ ਇੱਕ ਚੀਜ਼ ਤੇ ਔਖਾ ਤੇ ਹੋਣਾ ਹੀ ਹੈ। ਜੇ ਸਾਰੇ ਹੀ ਟਰੱਕ ਚਲਾਉਣ ਲੱਗ ਜਾਣਗੇ, ਟਰੱਕਾਂ ਦਾ ਬਿਜ਼ਨਸ ਤੇ ਥੱਲੇ ਜਾਊ। ਜੇ ਸਾਰੇ ਹੀ ਹੋਏਗਾ ਫਿਰ ਤੇ ਔਖਾ ਹੋਣਾ ਹੀ ਹੈ। ਤੇ ਇੰਨੇ ਕੁ ਬੱਚੇ ਤੰਗ ਹੁੰਦੇ ਆ, ਔਖੇ ਹੁੰਦੇ ਆ। ਇੱਕ ਬੰਦਾ ਸਹਿਜ ਨਾਲ ਫੈਸਲਾ ਲੈਂਦਾ। ਮੈਨੂੰ ਕੱਲ ਇੱਕ ਵੀਰ ਦਾ ਫੋਨ ਆਇਆ, ਉਹ ਦੋ ਜਣਿਆਂ ਤੇ 90 ਲੱਖ ਰੁਪਈਆ ਲੱਗਿਆ, 90 ਲੱਖ, ਤੇ ਗਿਆਂ ਨੂੰ ਅਜੇ 3 ਮਹੀਨੇ ਹੋਏ ਆ। ਤੇ ਮੇਰੇ ਨਾਲ ਗੱਲ ਹੋਈ, ਭਾਈ ਸਾਹਿਬ ਮੈਂ ਕਿਹਾ ਕੀ? ਕਹਿੰਦਾ ਹੁਣ ਵਾਪਸ ਵੀ ਬਾਰੇ ਸੋਚ ਰਹੇ ਆ। ਮੈਂ ਕਿਹਾ ਕਿਉਂ? ਕਹਿੰਦੇ ਬਸ। ਮੈਂ ਕਿਹਾ ਲੈ ਐਦਾਂ ਨਾ ਕਰ, ਹੁਣ ਇੱਥੋਂ ਵੀ ਕਾਹਲ, ਉੱਥੇ ਵੀ ਕਾਹਲ, ਕਾਹਲ ਹੀ ਕਾਹਲ। ਇਹਨੂੰ ਸਮਝਾ ਆਪਣੇ ਆਪ ਨੂੰ, ਐਦਾਂ ਨਹੀਂ, ਆਪਣੇ ਆਪ ਨੂੰ ਟ੍ਰੇਨਡ ਕਰੋ, ਕਾਹਲੇ ਨਾ ਪਾਓ। ਜਦੋਂ ਹਾਈਪਰ ਹੋ ਕੇ ਕਾਹਲੇ ਪੈ ਕੇ ਫੈਸਲੇ ਲੈਂਦੇ ਆ, ਤੁਹਾਡੇ ਸਾਰੇ ਫੈਸਲੇ ਗਲਤ ਹੁੰਦੇ ਆ, ਤੁਹਾਡੇ ਡਿਸੀਜਨ ਗਲਤ ਹੋ ਜਾਂਦੇ ਆ। ਸ਼ਾਂਤ ਵੇਖੋ ਭੈਣੋ, ਜਿੱਦਣ ਤੁਸੀਂ ਸ਼ਾਂਤ ਹੁੰਦੀਆਂ, ਖੁਸ਼ ਹੁੰਦੀਆਂ ਤੁਸੀਂ, ਤੇ ਸਬਜ਼ੀ ਉਦਣ ਵੇਖੋ ਕਿਵੇਂ ਬਣਦੀ ਹੈ, ਉਂਗਲਾਂ ਚੱਟਦੇ ਨੇ ਅਗਲੇ, ਕਹਿੰਦੇ ਵਾਹ ਵੱਟ ਕੱਢੇ ਪਏ ਆ। ਤੇ ਜਿੱਦਣ ਕਿਸੇ ਗੱਲੋਂ ਖਿਝੀਆਂ ਹੁੰਦੀਆਂ, ਜਿੱਦਣ ਨਿਆਣੇ ਤੰਗ ਕਰਦੇ ਆ ਜਾਂ ਘਰ ਵਾਲਾ ਲੜਿਆ ਹੁੰਦਾ, ਉਦਣ ਫਿਰ ਉਦਣ ਕਾਹਲਾ ਪਿਆ ਹੁੰਦਾ ਮਨ। ਕਾਹਲੇ ਪਏ ਚ ਸਫਾਈ ਕਰੋ ਤੇ ਸ਼ਾਂਤ ਮਨ ਨਾਲ ਸਫਾਈ ਕਰੋ। ਹਾਈਪਰ ਹੋ ਕੇ ਕੰਮ ਕਰੋ, ਕੋਈ ਸਵਾਦ ਆਉਂਦਾ? ਆਪਣੇ ਆਪ ਨੂੰ ਰਿਲੈਕਸ ਰੱਖਣਾ, ਸ਼ਾਂਤ ਰੱਖਣਾ, ਇਹ ਸਿੱਖਣਾ ਪੈਣਾ। ਤੇ ਕਿਸੇ ਨੇ ਨਹੀਂ ਟ੍ਰੇਨਡ ਕਰਨਾ ਵੀਰਾ ਭਰਾਵਾ, ਤੇਰੇ ਮਨ ਵਿੱਚ ਕੀ ਚੱਲਦਾ ਹੈ, ਤੇਰੇ ਸਰੀਰ ਬਾਹਰੋਂ ਕਿਵੇਂ ਹੈ ਤੇ ਮੈਨੂੰ ਦਿਸਦਾ ਹੈ। ਸਰੀਰ ਤੇਰਾ ਹਿੱਲਦਾ ਨਹੀਂ ਹਿੱਲਦਾ, ਵੇਖਦਾ ਨਹੀਂ ਵੇਖਦਾ, ਨੀਵੀਂ ਪਾ ਕੇ ਬੈਠਾ ਹੈ, ਉੱਚਾ ਬੈਠਾ, ਇਹ ਤੇ ਮੈਨੂੰ ਦਿਸਦਾ ਹੈ, ਪਰ ਤੇਰੇ ਮਨ ਵਿੱਚ ਕੀ ਚੱਲਦਾ ਇਹ ਸਿਰਫ ਤੈਨੂੰ ਪਤਾ ਹੈ। ਤੇ ਮਨ ਦੀ ਜਿਹੜੀ ਇੰਟਰਨਲ ਇੰਜੀਨੀਅਰਿੰਗ ਹੈ ਨਾ, ਇਹ ਤੁਹਾਨੂੰ ਖੁਦ ਕਰਨੀ ਪੈਣੀ। ਆਪਣੇ ਅੰਦਰ ਦੇ ਮਿਸਤਰੀ ਤੁਹਾਨੂੰ ਆਪ ਬਣਨਾ ਪੈਣਾ। ਤੁਹਾਡੇ ਅੰਦਰ ਤੱਕ ਕਿਸੇ ਡਾਕਟਰ ਦਾ ਹੱਥ ਨਹੀਂ ਜਾਣਾ। ਬ੍ਰੇਨ ਹੈ ਨਾ ਜਿਹੜਾ, ਇਹਦੇ ਅੰਦਰ ਜੋ ਵਿਚਾਰ ਚੱਲਦੇ ਨੇ, ਇਹਦੇ ਤੇ ਕਾਬੂ ਤੈਨੂੰ ਆਪ ਪਾਉਣਾ ਪਏਗਾ। ਡਾਕਟਰ ਆਪ ਬਣ, ਆਪਣਾ ਡਾਕਟਰ ਆਪ। ਆਪਣੇ ਮਨ ਨੂੰ ਤੁਹਾਨੂੰ ਕੰਟਰੋਲ 'ਚ ਕਰਨਾ ਪੈਣਾ। ਨੇਚਰ ਨੂੰ ਸਮਝਿਆ ਜਾ ਸਕਦਾ ਹੈ, ਮਨ ਨੂੰ ਵੀ ਸਮਝਿਆ ਜਾ ਸਕਦਾ ਹੈ। ਕੁਦਰਤ ਨੂੰ ਸਮਝ ਕੇ ਨਾ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਉਗਾ ਲਈਆਂ। ਹਾਈਬ੍ਰਿਡ ਕਿੰਨਾ ਕੁਝ ਆ ਗਿਆ, ਬੇਰ ਵੀ ਇਦਾਂ ਦੇ ਲੱਗ ਗਏ, ਸੇਬ ਵੀ ਅੱਜ ਕੱਲ ਤੇ ਸਾਡੇ ਇੱਥੇ ਸੇਬ ਹੁੰਦੇ ਆ, ਸਾਡੇ ਬਾਗ 'ਚ ਵੀ ਸੇਬਾਂ ਦੇ ਬੂਟੇ ਲੱਗੇ।
ਸਮਝ ਸਮਝ ਕੇ ਕਿੰਨਾ ਕੁਝ ਨਵਾਂ ਨਵਾਂ ਬਣਾ ਲਿਆ। ਕੁਦਰਤ ਨੂੰ ਸਮਝਿਆ ਜਾ ਸਕਦਾ ਵੀਰੋ, ਸਾਰਾ ਨਹੀਂ ਸਮਝ ਸਕਦੇ, ਪਰ ਕੁਦਰਤ ਨੂੰ ਥੋੜਾ ਥੋੜਾ ਸਮਝ ਕੇ ਫਾਇਦਾ ਲਿਆ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ। ਤੇ ਕੁਦਰਤ ਦਾ ਹਿੱਸਾ ਹੈ ਸਾਡਾ ਤਨ, ਤੇ ਕੁਦਰਤ ਦਾ ਹਿੱਸਾ ਹੀ ਹੈ ਸਾਡਾ ਮਨ। ਇਹਨੂੰ ਸਮਝਿਆ ਜਾ ਸਕਦਾ ਹੈ ਜੇ ਸਮਝਣਾ ਚਾਹੀਏ। ਜੇ ਸਮਝਣਾ ਚਾਹਾਂਗੇ ਤੇ ਸਮਝ ਜਾਵਾਂਗੇ। ਥੋੜਾ ਥੋੜਾ ਨਾ ਆਪਣੇ ਆਪ ਤੇ ਵਰਕ ਕਰੋ, ਆਪਣੇ ਮਨ ਨੂੰ ਸਮਝਣਾ, ਇਹਦਾ ਸੁਭਾਅ ਸਮਝਣਾ, ਇਹਨੂੰ ਜੇ ਚੇਂਜ ਕਰਨਾ ਹੈ ਤੇ ਇਹਦੇ ਵਾਸਤੇ ਪਲੈਨਿੰਗ ਕਰੋ। ਹੌਲੀ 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 ਆਪਣੇ ਆਪ ਨੂੰ ਚੇਂਜ ਕੀਤਾ ਜਾ ਸਕਦਾ ਹੈ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਕਹਿੰਦੇ ਪੰਛੀ ਵਰਗਾ ਹੈ, ਕਦੇ ਐਸ ਦਰਖਤ ਤੇ, ਕਦੇ ਉਸ ਦਰਖਤ ਤੇ, ਕਦੇ ਉਸ ਦਰਖਤ ਤੇ, ਕਦੇ ਉਸ ਦਰਖਤ ਤੇ। ਗੁਰੂ ਸਾਹਿਬ ਕਹਿੰਦੇ ਨੇ ਅੱਜ ਸਾਡਾ ਮਨ ਨਹੀਂ ਭੱਜਦਾ, ਉਦੋਂ ਵੀ ਭੱਜਦਾ ਸੀ। ਕਬੀਰ ਜੀ ਦਾ ਬਚਨ ਹੈ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਕਰੇ ਸੋ ਤੈਸੋ ਫਲ ਖਾਏ। ਜਿਹੋ ਜੀ ਸੰਗਤ ਕਰਾਂਗੇ ਉਦਾਂ ਦੀ ਰੰਗਤ ਚੜ੍ਹੀ ਜਾਂਦੀ ਹੈ, ਕਦੇ ਇੱਥੇ, ਕਦੇ ਇੱਥੇ, ਕਦੇ ਉੱਥੇ, ਕਦੇ ਉੱਥੇ। ਇਹ ਮਨ ਨੇ ਭੱਜੇ ਫਿਰਨਾ, ਮਨ ਨੂੰ ਸਮਝਾਉਣਾ ਆਪ ਪੈਣਾ। ਤੇ ਵੀਰੋ, ਭਰਾਵੋ, ਭੈਣੋ, ਇਹ ਆ ਜਾਂਦਾ ਲਾਈਨ ਵਿੱਚ ਜੇ ਲਿਆਉਣਾ ਚਾਹੋਗੇ। ਜਿੰਨੇ ਇੱਥੇ ਡਿਸਪਲਿਨ ਭੰਗ ਕਰਦੇ ਨੇ, ਅਮਰੀਕਾ 'ਚ ਜਾ ਕੇ ਸਭ ਬੰਦੇ ਬਣ ਜਾਂਦੇ, ਕੈਨੇਡਾ 'ਚ ਜਾ ਕੇ ਲਾਈਨ 'ਚ ਵੀ ਲੱਗ ਜਾਂਦੇ। ਡਰਦਾ ਹੋਇਆ ਇਹ ਬੰਦਾ ਬਣ ਜਾਂਦਾ, ਡਰਦਾ ਹੋਇਆ। ਜਦੋਂ ਡਰ ਲੱਗਦਾ ਨਾ, ਫਿਰ ਬੰਦਾ ਬਣ ਜਾਂਦਾ, ਸਾਰਾ ਕੁਝ ਹੀ ਕਰ ਲੈਂਦਾ ਜਦੋਂ ਬੰਦਾ ਡਰਿਆ ਹੁੰਦਾ। ਤਾਂ ਕਰਕੇ ਮੈਂ ਅਰਜ਼ ਕਰਾਂਗਾ, ਆਪਣੇ ਆਪ ਨੂੰ ਡਿਸਪਲਿਨ 'ਚ ਲਿਆਈਏ, ਆਪਣੇ ਆਪ ਤੇ ਕਾਬੂ ਪਾਈਏ, ਆਪਣੇ ਇਮੋਸ਼ਨ ਨੂੰ ਕੰਟਰੋਲ ਕਰਨਾ ਸਿੱਖੀਏ। ਆਪਣੇ ਆਪ ਦੇ ਮਾਲਕ ਤੁਸੀਂ ਖੁਦ ਬਣੋ, ਆਪਣੇ ਆਪ ਦੇ ਮਾਲਕ ਬਣੋ ਤੁਸੀਂ।